ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਖੋਖਰ ਸਰਦਾਰ ਜੋਧਾ ਸਿੰਘ ਔਲਖ ਦੇ ਫਾਰਮ ਤੇ। ਸਰਦਾਰ ਜੋਧਾ ਸਿੰਘ ਔਲਖ ਦੀ ਇੰਟਰੋਡਕਸ਼ਨ ਦੀ ਤਾਂ ਮੇਰਾ ਖਿਆਲ ਹੈ ਲੋੜ ਨਹੀਂ। ਜਦੋਂ ਆਪਾਂ ਗੂਗਲ ਤੇ ਜੋਧਾ ਸਿੰਘ ਔਲਖ ਫਾਰਮ ਪਾਵਾਂਗੇ, ਉਸੇ ਟਾਈਮ ਪੂਰੇ ਫਾਰਮ ਦਾ ਨਕਸ਼ਾ ਤੇ ਜੋ ਜੋ ਪਨੀਰੀਆਂ ਅਵੇਲੇਬਲ ਹੈ ਉਹਦੇ ਉੱਪਰ ਸ਼ੋਅ ਹੋ ਜਾਣਗੀਆਂ। ਅੱਜ ਜੋਧਾ ਸਿੰਘ ਔਲਖ ਆਪਣੇ ਰੁਝੇਵਿਆਂ ਕਾਰਨ ਬਾਹਰ ਗਏ ਆ। ਅੱਜ ਜੋਧਾ ਸਿੰਘ ਦੇ ਬੇਟੇ ਗੁਰਬਾਜ ਸਿੰਘ ਜੀ, ਜੋ ਆਪਣੀ ਪੜ੍ਹਾਈ ਦੇ ਨਾਲ ਨਾਲ ਆਪਣੇ ਮਾਂ ਪਿਓ ਦੇ ਕੰਮਾਂ ਦੇ ਵਿੱਚ ਵੀ ਹਿੱਸਾ ਮਤਲਬ ਵੰਡਾ ਰਹੇ ਆ, ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਕੰਮ ਕਰਦੇ ਆ, ਆਪਣੀ ਜ਼ਿੰਮੇਵਾਰੀ ਸਮਝਦੇ ਆ, ਜਿਨ੍ਹਾਂ ਨੂੰ ਆਪਾਂ ਸਪੂਤ ਕਵਾਂਗੇ। ਇੱਕ ਬਹੁਤ ਹੀ ਲਾਇਕ ਬੇਟਾ ਹੈ ਜੋ ਆਪਣਾ ਯੂਨੀਵਰਸਿਟੀ ਕਾਲਜ ਦੇ ਵਿੱਚ ਰਹਿ ਕੇ ਤਾਂ ਫਿਰ ਬੰਦਾ ਬੁਲਟ ਤੇ ਗੱਡੀ ਜੋਗਾ ਹੀ ਰਹਿ ਜਾਂਦਾ ਹੈ, ਤੇ ਗੁਰਬਾਜ ਸਿੰਘ ਉਰੇ ਆ ਕੇ ਆਪ ਪਨੀਰੀ ਆਪਣੇ ਹੱਥਾਂ ਨਾਲ ਪਨੀਰੀ ਪੱਟਦਾ ਹੈ, ਆਪ ਥੈਲਿਆਂ ਦੇ ਵਿੱਚ ਪਾਉਂਦਾ ਹੈ, ਆਪਣੇ ਮੋਢੇ ਤੇ ਧਰ ਕੇ ਸੜਕ ਤੱਕ ਛੱਡ ਕੇ ਵੀ ਆਉਂਦਾ ਹੈ। ਗਾਹਕ ਦੀ ਇੰਨੀ ਇੱਜ਼ਤ ਕਰਦੇ ਆ। ਸੋ ਹੁਣ ਗੁਰਬਾਜ ਸਿੰਘ ਤੋਂ ਇਹ ਪੁੱਛਾਂਗੇ ਆਪਣੇ ਫਾਰਮ ਤੇ ਕਿਹੜੀਆਂ-ਕਿਹੜੀਆਂ ਪਨੀਰੀਆਂ ਹੈ ਤੇ ਤੁਸੀਂ ਉਹਨਾਂ ਨੂੰ ਥੋੜਾ ਡਿਫਾਈਨ ਕਰੋ, ਕੱਲੀ ਕੱਲੀ ਪਨੀਰੀ ਬਾਰੇ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅਤੇ ਆਪਣੇ ਫਾਰਮ ਤੇ ਲਗਭਗ ਸਾਰੀ ਸਬਜ਼ੀਆਂ ਦੀਆਂ ਆਪਣੇ ਲਵੇ ਪਨੀਰੀਆਂ ਮਿਲ ਸਕਦੀਆਂ ਨੇਗੀਆਂ, ਜਿਵੇਂ ਪਿਆਜ਼ ਹੋ ਗਿਆ, ਸ਼ਿਮਲਾ ਮਿਰਚ ਹੋ ਗਈ ਅਤੇ ਕੌੜੀ ਮਿਰਚ ਹੋ ਗਈ, ਇਸ ਤੋਂ ਇਲਾਵਾ ਟਮਾਟਰ ਹੋ ਗਿਆ, ਗੋਭੀ ਹੋ ਗਈ। ਅਤੇ ਇਸ ਤੋਂ ਇਲਾਵਾ ਆਪਾਂ ਬੇਲਾਂ ਵੀ ਤਿਆਰ ਕਰਦੇ ਹਾਂ, ਜਿਵੇਂ ਘੀਆ, ਕੱਦੂ ਅਤੇ ਖੀਰਾ ਅਤੇ ਕਰੇਲਾ, ਸਾਰੀਆਂ ਵਰਾਇਟੀਆਂ ਹੁੰਦੀਆਂ ਨੇ ਆਪਣੇ ਕੋਲੇ। ਅਤੇ ਸਾਰੀਆਂ ਹਰ ਇੱਕ ਆਪਣੇ ਇੱਕ ਨੰਬਰ 'ਤੇ ਆਪਣੀ ਕੁਆਲਿਟੀ ਸਭ ਤੋਂ ਪਹਿਲਾਂ ਪ੍ਰੈਫਰ ਆਪਾਂ ਕੁਆਲਿਟੀ ਦੇ ਕਰਦੇ ਹਾਂ। ਇੱਕ ਨੰਬਰ ਕੁਆਲਿਟੀ ਹੁੰਦੀ ਹੈ ਆਪਣੇ ਲਵੇ ਸਾਰੀ ਅਤੇ ਉਹਦੀ ਸਾਰੀ ਸੌ ਬਟਾ ਸੌ ਗਰੰਟੀ ਹੁੰਦੀ ਹੈ ਜੀ ਆਪਣੀ। ਬਹੁਤ ਹੀ ਵਧੀਆ ਕੁਆਲਿਟੀ ਦੇ ਆਪਣੇ ਲਵੇ ਪਨੀਰੀਆਂ ਮਿਲਦੀਆਂ ਨੇ। ਅਤੇ ਤੁਸੀਂ ਦਿਖਾ ਸਕਦੇ ਹੋ ਇੱਧਰ ਆਪਣੀ ਪਿਆਜ਼ ਦੀ ਪਨੀਰੀ ਚੱਲ ਰਹੀ ਹੈ, ਪਟਾਈ ਚੱਲ ਰਹੀ ਹੈ ਪਕਾਵੇਂ ਪਿਆਜ਼ ਦੀ। ਅਤੇ ਬਹੁਤ ਹੀ ਵਧੀਆ ਜਰਮੀ ਜਰਮੀਨੇਸ਼ਨ ਵੀ ਆਪਣਾ ਵਧੀਆ ਪੌਦਾ ਹੋਏਗਾ ਅਤੇ ਪਟਾਈ ਚੱਲ ਰਹੀ ਹੈਗੀ। ਅਤੇ ਇਹਦਾ ਇੱਕ ਵੀ ਪਰਸੈਂਟ ਆਪਣਾ ਗੰਢਾ ਨਹੀਂ ਨਿਸਰਦਾ, ਇਹ ਆਪਾਂ ਗਰੰਟੀ ਨਾਲ ਦਿੰਦੇ ਹਾਂ ਪਨੀਰੀ ਗਾਹਕ ਨੂੰ। ਅਤੇ ਜੇ ਨਿਸਰ ਗਿਆ ਤਾਂ ਆਪਣੀ ਫੁੱਲੋ ਫੁੱਲ ਗਰੰਟੀ ਹੁੰਦੀ ਹੈਗੀ ਉਸ ਚੀਜ਼ ਦੀ। ਬਹੁਤ ਹੀ ਵਧੀਆ ਕੁਆਲਿਟੀ ਦਾ ਇਹਦਾ ਗੰਢਾ ਪਿਆਜ਼ ਬਣਦਾ। ਤੁਸੀਂ ਆਪਣੀ ਪਨੀਰੀ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਆਪਣੀ ਪਨੀਰੀ ਹੁੰਦੀ ਹੈਗੀ।
ਹਾਂਜੀ ਦੋਸਤੋ, ਆਪਾਂ ਦੇਖਦੇ ਹਾਂ ਮਾੜਾ ਜਿਹੜਾ ਸਮਾਨ ਹੈ ਨਾ, ਇੱਕ ਨਾਲ ਇੱਕ ਫਰੀ ਕਰਕੇ ਵੇਚਣਾ ਪੈਂਦਾ, ਫਿਰ ਵੀ ਨਹੀਂ ਵਿਕਦਾ, ਫਿਰ ਵੀ ਮਤਲਬ ਗੋਦਾਮ ਭਰੇ ਪਏ ਹੁੰਦੇ ਆ। ਇਹ ਦੇਖੋ ਕਿੰਨਾ ਖਾਲੀ ਖੇਤ ਪਿਆ ਤੇ ਇੱਧਰ ਆਪਣੀਆਂ ਬੀਬੀਆਂ ਪਨੀਰੀ ਅੱਗੇ ਮਤਲਬ ਤਿਆਰ ਕਰ ਰਹੀਆਂ ਪੁੱਟ-ਪੁੱਟ ਕੇ।
ਹੁਣ ਆਪਣੇ ਜਿਹੜੀ ਬੀਬੀ ਮਤਲਬ ਪਨੀਰੀ ਦੀ ਪਟਾਈ ਕਰ ਰਹੇ ਆ, ਆਪਾਂ ਉਹਨਾਂ ਦਾ ਵੀ ਥੋੜ੍ਹਾ ਜਿਹਾ ਵਿਊ ਲਵਾਂਗੇ। ਹਾਂਜੀ ਬੀਬਾ ਜੀ, ਤੁਸੀਂ ਦੱਸੋ ਜੋ ਤੁਸੀਂ ਉਰੇ ਪਨੀਰੀ ਪੱਟਣ ਵਾਸਤੇ ਜਾਂ ਇਸ ਫਾਰਮ ਦੇ ਵਿੱਚ ਤੁਹਾਨੂੰ ਕੰਮ ਮਿਲਿਆ, ਤੁਸੀਂ ਉਹਦੇ ਬਾਰੇ ਦੱਸੋ ਕਿੰਨੇ ਕੁ ਖੁਸ਼ ਹੋ?
ਅਸੀਂ ਬਹੁਤ ਖੁਸ਼ ਹਾਂ ਜੀ, ਵਾਧੂ ਖੁਸ਼ ਹਾਂ ਜੀ। ਦਸਵੇਂ ਮਹੀਨੇ ਦੇ ਲੱਗੇ ਹੋਏ ਆ।
ਅੱਛਾ ਜੀ,
ਹਾਂ, ਅਸੀਂ ਜੀ ਫੜਨ ਦਸਵੇਂ ਮਹੀਨੇ ਦੇ ਜੀ ਲੱਗੇ ਹੋਏ ਆ ਉਰੇ।
ਹਾਂਜੀ,
ਸੱਤ ਅੱਠ ਮਹੀਨੇ ਵਧੀਆ ਕੰਮ ਮਿਲਦਾ ਜੀ।
ਬਹੁਤ ਵਧੀਆ ਜੀ। ਬਾਕੀ ਗੁਰਬਾਜ ਸਿੰਘ ਦਾ ਤੇ ਜੋਧਾ ਸਿੰਘ ਔਲਖ ਦਾ ਬਹੁਤ ਬਹੁਤ ਮੈਂ ਮਤਲਬ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਆਪਣੇ ਇੱਕ ਉਰੇ ਮੁਲਾਜ਼ਮਤ ਪੈਦਾ ਕੀਤੀ ਹੈ, ਮਤਲਬ ਸੇਵਾਵਾਂ ਮਤਲਬ ਕਰਨ ਦਾ ਮੌਕਾ ਮਿਲਿਆ, ਇੱਕ ਪਲੇਟਫਾਰਮ ਮਿਲਿਆ ਜਿੱਥੋਂ ਕੰਮ ਕਰਕੇ ਬੰਦਾ ਆਪਣਾ ਰੁਜ਼ਗਾਰ ਕਰਕੇ ਚਾਰ ਪੈਸੇ ਕਮਾ ਸਕਦਾ ਹੈ। ਸੋ ਆਪਣੇ ਔਲਖ ਸਾਹਿਬ, ਤੁਸੀਂ ਪਿਆਜ਼ ਤੋਂ ਬਾਅਦ ਹੋਰ ਜਿਹੜੀਆਂ ਗੋਭੀ ਦੀ ਤੇ ਦੂਜੀਆਂ ਪਨੀਰੀਆਂ ਬਾਰੇ ਵੀ ਥੋੜ੍ਹਾ ਥੋੜ੍ਹਾ ਦੱਸ ਦਿਓ ਤੇ ਨਾਲ ਆਪਣਾ ਨੰਬਰ ਬੋਲ ਦਿਓ।
ਹਾਂਜੀ, ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਅਠਾਈ ਜ਼ੀਰੋ ਚੌਂਹਠ ਅਠਵੰਜਾ। ਆਪਣੇ ਕੋਲੇ ਸਾਰੇ ਮੌਸਮ ਦੀਆਂ ਸਬਜ਼ੀਆਂ ਦੀਆਂ ਆਪਾਂ ਨੂੰ ਪੌਦਾ ਮਿਲ ਜਾਣਗੀਆਂ, ਆਪਣੇ ਲਵੇ ਬੀਜ ਵੀ ਮਿਲ ਜਾਣਗੇ। ਸਮੇਂ-ਸਮੇਂ ਦੇ ਸਿਰ ਜੋ ਵੀ ਆਪਣੇ ਕਿਸਾਨ ਵੀਰਾਂ ਨੂੰ ਜ਼ਰੂਰਤ ਹੁੰਦੀ ਹੈ, ਉਹ ਆਪਣੇ ਲਵੇ ਖੇਤ 'ਚ ਆਪਣੇ 'ਚ ਮਿਲ ਜਾਣਗੀਆਂ ਸਾਰਿਆਂ ਨੂੰ। ਜਿਵੇਂ ਹੁਣ ਪਿਆਜ਼ ਦੀ ਪਨੀਰੀ ਚੱਲ ਰਹੀ ਆ ਅਤੇ ਇਸ ਤੋਂ ਬਾਅਦ ਗੋਭੀ ਚੱਲ ਜੂਗੀ, ਮਿਰਚ ਚੱਲ ਜੂਗੀ। ਆਪਣੀਆਂ ਬੇਲਾਂ ਤਿਆਰ ਕੀਤੀਆਂ ਹੋਈਆਂ ਨੇਗੀਆਂ, ਜਿਵੇਂ ਕੱਦੂ ਹੋ ਗਿਆ, ਖੀਰਾ ਹੋ ਗਿਆ, ਘੀਆ ਹੋ ਗਈ ਅਤੇ ਉਸ ਤੋਂ ਬਾਅਦ ਕਰੇਲਾ ਆ ਗਿਆ ਅਤੇ ਸਾਰੀਆਂ ਆਪਣੇ ਲਵੇ ਬੇਲਾਂ ਵੀ ਤਿਆਰ ਨੇ ਜੀ। ਆਪਣੇ ਫਾਰਮ ਤੋਂ ਆ ਕੇ ਲਿਜਾ ਸਕਦੇ ਨੇ ਜੀ ਜਿਨ੍ਹਾਂ ਨੂੰ ਜ਼ਰੂਰਤ ਹੋਵੇ। ਅਤੇ ਲਗਭਗ ਸਾਰੀ ਵਰਾਇਟੀ ਆਪਣੇ ਕੋਲੇ ਤਿਆਰੀ ਹੁੰਦੀ ਹੈਗੀ, ਕਿਹੜੇ ਮਰਜ਼ੀ ਮੌਸਮ 'ਚ ਆ ਕੇ ਆਪਣੇ ਤੋਂ ਲਿਜਾ ਸਕਦੇ ਹੋ।
ਸੋ ਇੱਕ ਚੀਜ਼ ਹੋਰ ਮਤਲਬ ਗੁਰਬਾਜ ਸਿੰਘ ਦੀ ਸਿਫਤ ਮੈਂ ਕਰਾਂਗਾ, ਇਹਨਾਂ ਨੇ ਕੱਲਾ ਮੋਬਾਈਲ ਦੀ ਤਾਂ ਕਦੇ ਰੇਂਜ ਚਲੀ ਗਈ ਬਾਰਡਰ ਏਰੀਏ ਕਰਕੇ, ਕਦੇ ਬੈਟਰੀ ਡਾਊਨ ਹੋ ਗਈ ਮੋਬਾਈਲ ਦੀ, ਸੋ ਇਹਨਾਂ ਨੇ ਲਿਆ ਕੇ ਕਮਿਊਨੀਕੇਸ਼ਨ ਦਾ ਪੱਕਾ ਹੀ ਸਾਧਨ ਰੱਖਤਾ, ਵਾਕੀ ਟਾਕੀ ਰੱਖਤਾ, ਕਿਉਂਕਿ ਕਈ ਵਾਰ ਫੋਨ ਦੀ ਰੇਂਜ ਨਹੀਂ ਹੁੰਦੀ, ਇੱਧਰ ਇਹ ਚਾਹ ਪਾਣੀ ਕਰਨੀ ਉਹ ਦੇਖੀ ਜਾਂਦੇ ਆ ਜਾਂ ਉੱਧਰ ਕੋਈ ਪਨੀਰੀ ਵਾਲਾ ਬੈਠਾ ਹੁੰਦਾ। ਸੋ ਇੱਕ ਮਿੰਟ ਵੀ ਡਿਲੇ ਨਾ ਹੋਵੇ, ਇੱਕ ਸੈੱਟ ਇਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਰੱਖ ਲਿਆ, ਇੱਕ ਉਰੇ ਜਿੱਥੇ ਕੰਮ ਚੱਲ ਰਿਹਾ ਉੱਥੇ ਰੱਖਦੇ ਆ ਲੋਕੇਸ਼ਨ ਦੇ ਵਿੱਚ। ਇਹ ਆਪਾਂ ਇਹਨੂੰ ਰੇਡੀਓ ਹੀ ਕਹਿ ਸਕਦੇ ਆ ਜਾਂ ਵਾਇਰਲੈਸ ਸੈੱਟ ਕਹਿ ਲਓ, ਕੋਈ ਵੀ ਚੀਜ਼ ਮਤਲਬ ਇਸ ਨੂੰ ਆਪਾਂ ਨਾਂ ਦੇ ਸਕਦੇ ਹਾਂ। ਅਸਲ ਦਰਅਸਲ ਇਹ ਰੇਡੀਓ ਦਾ ਹੀ ਰੂਪ ਹੁੰਦਾ, ਟਰਾਂਸ ਰਿਸੀਵਰ ਹੁੰਦਾ ਹੈ।
ਹਾਂਜੀ।
ਸੋ ਇਹਨਾਂ ਹੀ ਗੱਲਾਂ ਨਾਲ ਮਤਲਬ ਸਭ ਦਾ ਧੰਨਵਾਦ। ਹੱਸਦੇ ਰਹੋ, ਆਬਾਦ ਰਹੋ ਤੇ ਗੁਰਬਾਜ ਸਿੰਘ ਵਰਗੇ ਜਿਹੜੇ ਹੋਣਹਾਰ ਬੱਚੇ ਹੈ, ਇਹਨਾਂ ਨੂੰ ਮਤਲਬ ਆਪਣਾ ਰੋਲ ਮਾਡਲ ਮੰਨੋ। ਜਿਹੜੇ ਸਕੂਲ ਗੋਇੰਗ, ਕਾਲਜ ਗੋਇੰਗ ਜਿਹੜੇ ਸਟੂਡੈਂਟ ਨੇ, ਮਤਲਬ ਉਹ ਗੁਰਬਾਜ ਸਿੰਘ ਵਰਗੇ ਜਿਹੜੇ ਉਦਮੀ ਕਿਸਾਨ ਨੇ, ਉਹਨਾਂ ਨੂੰ ਆਪਣਾ ਰੋਲ ਮਾਡਲ ਬਣਾ ਕੇ ਆਪਣਾ ਭਾਰਤ ਦੇ ਵਿੱਚ ਧੰਦਾ ਸੈੱਟ ਕਰਕੇ, ਨਹੀਂ ਫਿਰ ਪਾਸਪੋਰਟ ਬਣਵਾ ਕੇ ਪੱਚੀ ਪੱਚੀ ਤੀਹ ਤੀਹ ਪੰਜਾਹ ਪੰਜਾਹ ਲੱਖ ਲਾ ਕੇ ਬਾਹਰ ਜਾਂਦੇ ਆ ਤੇ ਲੇਬਰ ਉੱਥੇ ਵੀ ਕਰਨੀ ਪੈਂਦੀ ਹੈ। ਸੋ ਇਹਨਾਂ ਚੀਜ਼ਾਂ ਤੋਂ ਜੇ ਨਿਜਾਤ ਪਾਣੀ ਹੈ, ਜੇ ਆਪਣੀ ਜ਼ਿੰਦਗੀ ਮਤਲਬ ਸਕਸੈਸ ਦੇਖਣਾ ਚਾਹੁੰਦੇ ਆ, ਸੋ ਇਸ ਤਰ੍ਹਾਂ ਦੇ ਲੜਕਿਆਂ ਤੋਂ ਮਤਲਬ ਪ੍ਰਭਾਵਿਤ ਹੋ ਕੇ, ਇੰਸਪੀਰੇਸ਼ਨ ਲੈ ਕੇ, ਸਿੱਖਿਆ ਲੈ ਕੇ ਆਪਣੇ ਭਾਰਤ ਦੇ ਵਿੱਚ ਹੀ ਮਤਲਬ ਕਾਮਯਾਬ ਹੋ, ਆਪਣੇ ਧੰਦਿਆਂ ਨੂੰ ਡਿਵੈਲਪ ਕਰੋ, ਜਿਸ ਨਾਲ ਆਪਣਾ ਪਰਿਵਾਰ ਵੀ ਡਿਵੈਲਪ ਹੋਊਗਾ, ਆਪਣਾ ਪੰਜਾਬ ਵੀ ਡਿਵੈਲਪ ਹੋਊਗਾ, ਆਪਣਾ ਦੇਸ਼ ਵੀ ਡਿਵੈਲਪ ਹੋਊਗਾ। ਹੱਸਦੇ ਰਹੋ, ਆਬਾਦ ਰਹੋ। ਜੈ ਹਿੰਦ।